ਦੇ ਕਸਮ ਨਿਭਾਉਣ ਲਈ ਮੈਨੂੰ ਉਮਰਾਂ ਲੱਗੀਆਂ ਨੇ ਤੇਰੇ ਤੱਕ ਆਉਣ ਲਈ। ਮੈਨੂੰ ਕਿਤੋਂ ਨਾ ਕਿਤੋਂ ਤਾਂ ਤੂੰ ਆਵਾਜ਼ ਮਾਰ ਲੈ, ਮੈਨੂੰ ਕਿਤੋਂ ਨਾ ਕਿਤੋਂ ਤਾਂ ਤੂੰ ਆਵਾਜ਼ ਮਾਰ ਲੈ। ਵੇ ਮੇਰੀ ਜ਼ਿੰਦਗੀ ਬਣਾ ਦੇ ਹੋ, ਮੇਰੀ ਜ਼ਿੰਦਗੀ ਬਣਾ ਦੇ, ਨਿਗਾਹ ਯਾਰ ਮਾਰ ਲੈ। ਮੈਨੂੰ ਕਿਤੋਂ ਨਾ ਕਿਤੋਂ ਤਾਂ ਤੂੰ ਆਵਾਜ਼ ਮਾਰ ਲੈ, ਮੈਨੂੰ ਕਿਤੋਂ ਨਾ ਕਿਤੋਂ ਤਾਂ ਤੂੰ ਆਵਾਜ਼ ਮਾਰ ਲੈ। ਵੇ ਤੇਰਾ ਯਾਰ ਭੁਲੇਖਾ ਪੈ ਜਾਵੇ ਤੇ ਮੈਂ ਆਪਾ ਹੀ ਖੋ ਜਾਵਾਂ, ਬਿਨ ਸੋਚੇ ਬਿਨ ਸਮਝੇ ਹੀ ਤੈਨੂੰ ਵਾਜਾਂ ਮਾਰ ਬੁਲਾਵਾਂ। ਮੈਨੂੰ ਕਿਤੋਂ ਨਾ ਕਿਤੋਂ ਤਾਂ ਤੂੰ ਆਵਾਜ਼ ਮਾਰ ਲੈ, ਮੈਨੂੰ ਕਿਤੋਂ ਨਾ ਕਿਤੋਂ ਤਾਂ ਤੂੰ ਆਵਾਜ਼ ਮਾਰ ਲੈ। ਓ ਰੱਬ ਜਾਣੇ ਮੇਰੇ ਸਿਰ ਚੜ੍ਹੀ ਝੱਲ ਕੇਹੀ ਐ, ਰੱਬ ਜਾਣੇ ਮੇਰੇ ਸਿਰ ਚੜ੍ਹੀ ਝੱਲ ਕੇਹੀ ਐ। ਹੋ ਮੈਥੋਂ ਛੁੱਟਦਾ ਨੀ ਯਾਰ, ਗੱਲ ਸੱਚ ਇਹੀ ਐ। ਵੇ ਮੈਥੋਂ ਛੁੱਟਦਾ ਨੀ ਯਾਰ, ਗੱਲ ਸੱਚ ਇਹੀ ਐ। ਅਸੀਂ ਜਿੱਤੇ ਪਏ ਆਂ ਬਾਜ਼ੀ, ਇੱਕ ਵਾਰ ਹਾਰ ਲੈ, ਅਸੀਂ ਜਿੱਤੇ ਪਏ ਆਂ ਬਾਜ਼ੀ, ਇੱਕ ਵਾਰ ਹਾਰ ਲੈ। ਵੇ ਮੇਰੀ ਜ਼ਿੰਦਗੀ ਬਣਾ ਦੇ, ਨਿਗਾਹ ਯਾਰ ਮਾਰ ਲੈ, ਮੈਨੂੰ ਕਿਤੋਂ ਨਾ ਕਿਤੋਂ ਤਾਂ ਤੂੰ ਆਵਾਜ਼ ਮਾਰ ਲੈ। ਬਿਮਾਰੀ ਹੋਰ ਹੈ ਮੈਨੂੰ ਸਿਆਣੇ ਹੋਰ ਦੱਸਦੇ ਨੇ, ਇਹ ਪੰਡਤ ਹੋਰ ਦੱਸਦੇ ਤੇ ਮੁਲਾਣੇ ਹੋਰ ਦੱਸਦੇ ਨੇ। ਜਦੋਂ ਪੁੱਛਦਾ ਤਬੀਬਾਂ ਨੂੰ ਮੈਂ ਮੁੱਲ ਦਿਲ ਦੀ ਦਵਾਈ ਦਾ, ਨਵੇਂ ਕੁਝ ਹੋਰ ਦੱਸਦੇ ਤੇ ਪੁਰਾਣੇ ਹੋਰ ਦੱਸਦੇ ਨੇ। ਹਲੇ ਮੇਰੇ ਮਸੀਹਾ ਨੂੰ ਮਹੂਰਤ ਦਿਨ ਨਹੀਂ ਲੱਭਾ, ਇਹ ਪੈਂਦੀ ਹੋਰ ਦੱਸਦੇ ਤੇ ਸਰ੍ਹਾਣੇ ਹੋਰ ਦੱਸਦੇ ਨੇ। ਮੇਰੀ ਜ਼ਿੰਦਗੀ ਦੀ ਕਸ਼ਤੀ ਨੇ ਖਬਰ ਨਹੀਂ ਕਿੱਧਰ ਨੂੰ ਜਾਣਾ, ਇਹ ਸਾਗਰ ਹੋਰ ਦੱਸਦੇ ਤੇ ਮੁਹਾਣੇ ਹੋਰ ਦੱਸਦੇ ਨੇ। ਵੇ ਮੈਨੂੰ ਕਿਤੋਂ ਨਾ ਕਿਤੋਂ ਤਾਂ ਤੂੰ ਆਵਾਜ਼ ਮਾਰ ਲੈ, ਮੈਨੂੰ ਕਿਤੋਂ ਨਾ ਕਿਤੋਂ ਤਾਂ ਤੂੰ ਆਵਾਜ਼ ਮਾਰ ਲੈ।
ਵਾਓ।